ਬਟਾਲਾ ਪੁਲਿਸ ਅਧੀਨ ਪੈਂਦੇ ਪਿੰਡ ਚੰਦੂ ਮਾਝਾ ਵਿਖੇ ਦੇ ਰਾਤ ਹੋਈ ਗੈਂਗਵਾਰ ਚੰਦੂ ਮਾਝਾ ਦੇ ਰਹਿਣ ਵਾਲੇ ਗੈਂਗਸਟਰ ਨਾਨਕ ਅਤੇ ਡੋਲੇ ਚੱਕ ਦੇ ਰਹਿਣ ਵਾਲੇ ਗੈਂਗਸਟਰ ਮਦਨ ਦਰਮਿਆਨ ਹੋਈ ਗੈਂਗਵਾਰ ਚੱਲੀਆਂ ਗੋਲੀਆਂ ਮਦਨ ਗੋਲੀ ਲੱਗਣ ਕਾਰਨ ਹੋਇਆ ਗੰਭੀਰ ਜ਼ਖਮੀ ਨਾਨਕ ਮੌਕੇ ਤੇ ਫਰਾਰ ਪੁਲਿਸ ਜਾਂਚ ਸ਼ੁਰੂ ਦੋਮਾ ਤੋਂ ਪਹਿਲਾਂ ਤੋਂ ਹੀ ਹਨ ਕਈ ਕੇਸਦਾਰ ਪੰਜਾਬ ਸਪੀਨੀ ਗੋਲੋ ਤੁਸੀਂ ਦੇਖ ਲਵਪ੍ਰੀਤ ਸਿੰਘ ਸ਼ਕੂਰ ਦੀ ਖਾਸ ਰਿਪੋਰਟ ਕੋਈ ਦੋ ਗੁੱਟਾਂ ਦੇ ਵਿੱਚ ਕੋਈ ਚੱਲ ਰਿਹਾ ਕਿੱਥੇ ਦਾ ਮਾਮਲਾ ਵਾ ਕੀ ਹੈ ਮਾਮਲਾ ਜੀ ਅੱਜ ਮੇਰੇ ਅਸੀ ਕਿ ਸਾਡੇ ਕੋਲ 7:00 ਵਜੇ ਦੇ ਕਰੀਬ ਸਾਨੂੰ ਇੱਕ ਕਾਲ ਆ ਰਿਸੀਵ ਹੋਈ ਸੀਗੀ ਤੇ ਉਹਨਾਂ ਨੇ ਕ੍ਰਿਸ਼ਨ ਭਾਈ ਚਾਰੇ ਦੇ ਸੀਗੇ ਤੇ ਉਹਨਾਂ ਨੇ ਦੱਸਿਆ ਕਿ ਕੱਲ ਜਿਹੜੇ ਹੈ ਕੱਲ ਰਾਤ ਸਾਡੇ 10:00 ਵਜੇ ਕਰੀਬ ਚੰਦੂ ਮੰਚ ਦੇ ਵਿੱਚ ਜਿਹੜਾ ਹੈਗਾ ਪੀਐਸਕੇਲਾ ਲਾਲ ਸਿੰਘ ਦੇ ਵਿੱਚ ਪਿੰਡ ਪੈਂਦਾ ਹੈ ਤੇ ਉੱਥੇ ਜਿਹੜੀ ਦੋ ਗੁੱਟਾਂ ਦੇ ਵਿੱਚ ਲੜਾਈ ਹੋਈ ਹੈ ਤੇ ਇਹਦੇ ਵਿੱਚ ਜਿਹੜਾ ਜ਼ਖਮੀ ਹੋਇਆ ਮਦਰ ਮਸੀ ਹੈਗਾ ਇਹ ਡਾਲੇ ਚੱਕ ਦਾ ਰਹਿਣ ਵਾਲਾ ਹੈ ਤੇ ਇਹਦੇ ਵਿੱਚ ਜਦੋਂ ਸਾਨੂੰ ਪਤਾ ਲੱਗਿਆ ਸੀ ਪਲੇਸ ਆਫ ਅਕਰਸ ਤੇ ਗਏ ਪਲੇਸ ਆਫ ਅਕਰਸ 세 બાદ ਅਸੀਂ ਹਸਪੀਟਲ ਗਏ ਤੇ ਪਲੇਸ ਆਫ ਅਕਰਸ ਤੋਂ ਸਾਨੂੰ ਬਤੀ ਬੋਰ 33 ਬੋਰ ਦਾ ਕੋਲ ਤੇ ਪਲਸ ਇੱਕ ਜਿੰਦਾ ਰੋਲ ਬਤੀ ਬੋਰ ਦਾ ਮਿਲਿਆ ਐਂਡ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਵਾ ਲੋਕਾਂ ਤੋਂ ਪੁੱਛਗਿੱਛ ਕੀਤੀ ਤੇ ਲੋਕਾਂ ਨੇ ਸਾਨੂੰ ਦੱਸਿਆ ਕਿ ਕਰੀਬ 5 ਬੰਦੇ ਸੀਗੇ ਜਿਹੜੇ ਜਿੰਨਾਂ ਵੱਲੋਂ ਜਿਹੜੀ ਇਹ ਵਾਰਦਾਤ ਨੂੰ ਜਾਂਚ ਦਿੱਤਾ ਗਿਆ ਹੈ ਐਂਡ ਉਸ ਤੋਂ ਬਾਅਦ ਜਿਹੜਾ ਹੈਗਾ ਸੀ ਅਸੀਂ ਮਦਨ ਮਸੀਦ ਬਟਾਲਾ ਤੋਂ ਨੂੰ ਅਮੰਦੀ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਸੀਗਾ ਤੇ ਅਮੰਦੀ ਜਿਹੜਾ ਮਦਨ ਮਸੀਦ ਦੇ ਟੋਟਲ 5 ਗੋਲੀਆਂ ਲੱਗੀਆਂ ਇਹ ਉਹਰ ਗਲਤੀ ਜਿਹੜੀ ਜਿਸ ਤੇ ਗੋੜੀਆਂ ਲੱਗੀਆਂ ਹੈ ਜਾਂ ਜਿਨ੍ਹਾਂ ਨੇ ਚਲਾਈਆਂ ਇਹਦੀ ਆਪਸ਼ਚ ਕੁਸ਼ਣੀ ਕਿਸੇ ਤੇ ਚਲਾਨ ਵਾਲੇ ਕੌਣ ਸੀ ਅ ਅਕੋਰਡਿੰਗ ਟੂ ਹਰ ਜਿਹੜੀ ਸਟੇਟਮੈਂਟ ਮਦਨ ਮਸੀਦੀ ਸਟੇਟਮੈਂਟ ਦੇ ਅਕੋਰਡਿੰਗਲੀ ਅ ਮਤਲਬ ਫਿਲਹਾਲ ਕੋਈ ਵਜ੍ਹਾ ਰੰਜੇ ਸਾਹਮਣੇ ਨਹੀਂ ਆਈ ਬਟ ਜਿਹੜਾ ਹੈਗਾ ਮਦਰ ਮਸੀਦੀ ਦੀ ਬੈਕਗ੍ਰਾਉਂਡ ਕ੍ਰਿਮੀਨਲ ਰਿਕਾਰਡ ਹੈਗਾ ਹੈ ਸਾਡੇ ਕੋਲ ਕਾਫੀ ਮਕਦਮੇ ਦਰਜ ਹੈ ਉਸਨੇ ਫਸਟ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਐਸਾ ਪਤਾ ਨਹੀਂ ਲੱਗਿਆ ਕਿ ਚਲਾਈ ਕਿਦੇ ਵੱਲੋਂ ਗਈ ਜੀ ਫਿਲਹਾਲ ਇਹ ਦੱਸਣਾ ਮੁਸ਼ਕਿਲ ਹੈ ਤੇ ਸਾਡੀਆਂ ਟੀਮਾਂ ਅਲੱਗ-ਅਲੱਗ ਲੱਗੀਆਂ ਟੂ ਇਵਨਿੰਗ ਤ ਹਾਂਜੀ 60 ਫੂਟੇ ਸਾਹਮਣੇ ਆਈ ਉਹਦੇ ਵਿੱਚ ਜਿਹੜਾ ਮੂੰਹ ਬੰਨੇ ਹੋਈ ਸੀ ਕਿ ਤੇ ਅਜੇ ਕਲੀਅਰ ਨਹੀਂ ਹੋਇਆ ਕਿ ਬਾਈ ਨੇਮ ਕੌਣ ਸੀਗਾ ਜੀ ਮਤਲਬ ਉਸ ਦੀ ਗੱਲ ਕੀਤੀ ਜਾਵੇ ਤਾਂ ਕਿਸ ਤੋਂ ਕਿਹੜੇ ਕਿਹੜੇ ਮਤਲਬ ਵਿੱਚ ਕਰੀ ਕ੍ਰਿਮੀਨਲ ਰਿਕਾਰਡ 307 ਦੇ ਹੈਗੇ ਆ ਤੇ 326 ਦੇ ਹੈਗੇ ਆ ਸਾਰੇ ਕ੍ਰਿਮੀਨਲ ਰਿਕਾਰਡ ਹੈਗੇ ਉਦੇ ਬਦਰਮਸੀ ਆਊਟ ਆਫ ਡੇਂਜਰ ਹੈਗਾ ਤੇ ਡਾਕਟਰ ਸਾਹਿਬ ਨਾਲ ਗੱਲ ਕੀਤੀ ਸੀ ਡਾਕਟਰ ਸਾਹਿਬ ਦੀ ਕਹਿਣ ਮੁਤਾਬਕ ਉਹਨਾਂ ਨੇ ਦੱਸਿਆ ਕਿ ਕੋਈ ਵੀ ਜਿਹੜੀ ਗੋਲੀ ਹੈ ਵਾਈਟਲ ਪਾਰਟ ਤੇ ਨਹੀਂ ਲੱਗੀ ਕਿ ਜਿਹਦੇ ਨਾਲ ਉਹਦੀ ਡੈਥ ਹੋ ਸਕੇ ਜਾਂ ਡੇਂਜਰਸ ਦੇ ਵਿੱਚ ਹੋਵੇ ਬਟ ਜਿਹੜਾ ਆਊਟ ਆਫ ਡੇਂਜਰਸ ਹੈਗਾ ਬਿਲਕੁਲ ਬਹੁਤ ਵਧੀਆ ਤਰੀਕੇ ਨਾਲ ਉਹ ਸਾਡੇ ਨਾਲ ਗਲਤ ਕਰ ਰਿਹਾ ਤੇ ਆਪਣੀ ਸਟੇਟਮੈਂਟ ਜਿਹੜੀ ਲਿਖਾ ਰਿਹਾ ਹੈ